ਨਮਸਕਾਰ, ਜੈ ਸ਼੍ਰੀ ਰਾਮ, ਵੰਦੇ ਮਾਤਰਮ। ਫਾਜ਼ਿਲਕਾ ਵਾਸੀਆਂ ਨੂੰ ਇੱਕ ਅਪੀਲ ਹੈ ਪਹਿਲਾਂ ਤਾਂ ਕਿ 14 ਜੁਲਾਈ ਐਤਵਾਰ ਖੂਨਦਾਨ ਕੈਂਪ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਲੱਗਣ ਜਾ ਰਿਹਾ ਹੈ। ਜਿਨ੍ਹਾਂ ਦਾ B positive ਔਰ A positive blood group ਹੈ ਔਰ ਉਹ ਬਲੱਡ ਡੋਨੇਟ ਕਰਨ ਜ਼ਰੂਰ ਆਉਣ, ਕਿਉਂਕਿ B positive ਔਰ A positive ਦੀ ਦੋ ਗਰੁੱਪ ਦੀ ਸ਼ਾਰਟੇਜ ਚੱਲ ਰਹੀ ਹੈ। ਕੈਂਪ ਸਮਾਂ 8:30 ਤੋਂ ਲੈ ਕੇ 1 ਵਜੇ ਤੱਕ ਸਰਕਾਰੀ ਹਸਪਤਾਲ ਰੇਲਵੇ ਸਟੇਸ਼ਨ ਦੇ ਨਾਲ ਜੋ ਪੁਰਾਣੀ ਬਿਲਡਿੰਗ ਹੈ, ਉਹਦੇ 'ਚ ਲਗਾਇਆ ਜਾ ਰਿਹਾ ਹੈ। ਇਹ ਕੈਂਪ ਸਵਰਗੀ ਰਕੇਸ਼ ਕਾਟਪਾਲ ਜੀ ਦੀ ਯਾਦ ਦੇ ਵਿੱਚ ਸਮਰਪਿਤ ਹੈ। ਉਹਨਾਂ ਦੀ ਪੰਜਵੀਂ ਪੁੰਨਿਆ ਤਿਥੀ ਦੇ ਅਵਸਰ ਤੇ ਲਗਾਇਆ ਜਾ ਰਿਹਾ ਹੈ। ਇਸ ਵਿਸ਼ੇਸ਼ ਅਵਸਰ ਤੇ ਇਸ ਕੈਂਪ ਦੇ ਵਿੱਚ ਜੋ 18 ਸਾਲ ਦੇ ਯੁਵਾ ਨੇ, ਜੋ ਪਹਿਲੀ ਵਾਰੀ ਖੂਨਦਾਨ ਕਰਨ ਵਾਸਤੇ ਆਉਣਗੇ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਜਾਏਗਾ। ਉਹ ਭਾਵੇਂ ਕਿਸੇ ਵੀ ਉਮਰ ਗਰੁੱਪ ਦੇ ਹੋਣ, ਸਭ ਨੂੰ ਸਨਮਾਨਿਤ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਜੋ ਵੀ ਸਾਡੇ ਕੋਲ ਰਕਤਦਾਨ ਕਰਨ ਪਹੁੰਚਣਗੇ, HDFC bank ਵੱਲੋਂ ਉਹਨਾਂ ਨੂੰ ਗਿਫਟ ਦੇ ਕੇ ਔਰ ਸੰਸਥਾ ਵੱਲੋਂ ਮੈਡਲ, ਪ੍ਰਸ਼ੰਸਾ ਪੱਤਰ ਦੇ ਕੇ ਵੀ ਸਨਮਾਨਿਤ ਕੀਤਾ ਜਾਏਗਾ। ਇੱਕ ਅਸੀਂ ਹੋਰ ਇਨੀਸ਼ੀਏਟਿਵ ਲੈਣ ਜਾ ਰਹੇ ਹਾਂ। ਸਾਡੇ ਫਾਜ਼ਿਲਕਾ ਦੇ ਵਿੱਚ ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਬਿਜਲੀ ਲਗਾਤਾਰ ਕੱਟ ਹੋ ਜਾਂਦੀ ਹੈ। ਜੋ ਸਾਡੇ ਬਿਜਲੀ ਵਿਭਾਗ ਦੇ ਕਰਮਚਾਰੀ ਹੈ, ਆਪਾਂ ਨੂੰ ਦਿਨ ਰਾਤ ਪੂਰੀ ਗਰਮੀ ਦੇ ਵਿੱਚ, ਜਿੱਥੇ ਆਪਾਂ ਪੱਖੇ ਤੋਂ ਬਾਹਰ ਨਿਕਲਣਾ ਵੀ, ਏਸੀ ਤੋਂ ਬਾਹਰ ਨਿਕਲਣਾ ਵੀ ਮੁਨਾਸਿਬ ਨਹੀਂ ਸਮਝਦੇ, ਤਾਂ ਉਹ ਸਾਡੀ ਸੁਵਿਧਾ ਨੂੰ ਦੇਖਦੇ ਹੋਏ, ਸਾਡੀਆਂ ਸੁਵਿਧਾਵਾਂ ਨੂੰ ਪੂਰਾ ਕਰਦੇ ਹੋਏ ਖੰਭਿਆਂ ਤੇ ਚੜ੍ਹ ਕੇ, ਬਿਜਲੀ ਦੇ ਪੋਲ ਦੇ ਲੰਬੇ ਲੰਬੇ ਪੋਲਾਂ ਤੇ ਚੜ੍ਹ ਕੇ ਬਿਜਲੀ ਨੂੰ ਸੁਚਾਰੂ ਰੂਪ ਚਲਾਉਂਦੇ ਨੇ, ਉਹਨਾਂ ਦੀ ਰਿਪੇਅਰ ਕਰਦੇ ਆ। ਤਾਂ ਸਾਨੂੰ ਬੜਾ ਗਰਵ ਹੋ ਰਿਹਾ ਕਿ ਅਸੀਂ ਉਹਨਾਂ ਨੂੰ ਆਪਣੇ ਇਸ ਕੈਂਪ ਵਿੱਚ ਬੁਲਾ ਕੇ, ਉਹਨਾਂ ਦੇ ਜੋ ਮੁੱਖ ਅਫਸਰ ਨੇ ਐਸਡੀਓ ਮੈਡਮ ਯਾਮਨੀ ਕੰਬੋਜ ਜੀ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕਰ ਰਹੇ ਹਾਂ। ਉਹਨਾਂ ਦੁਆਰਾ ਹੀ ਉਹਨਾਂ ਦੇ ਸਟਾਫ ਨੂੰ ਅਸੀਂ ਸਨਮਾਨਿਤ ਕਰਨ ਜਾ ਰਹੇ ਹਾਂ, ਜੋ ਕੱਲ੍ਹ 10:30 ਵਜੇ ਟਾਈਮ ਬਲੱਡ ਬੈਂਕ 'ਚ ਰੱਖਿਆ ਗਿਆ ਹੈ। ਤਾਂ ਮੈਂ ਫਾਜ਼ਿਲਕਾ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਕੈਂਪ ਵਿੱਚ ਜ਼ਰੂਰ ਪਹੁੰਚਣ ਖੂਨਦਾਨ ਕਰਨ ਵਾਸਤੇ, ਔਰ ਜੋ ਸਾਡੇ ਕਰਮਚਾਰੀ ਨੇ ਬਿਜਲੀ ਵਿਭਾਗ ਤੋਂ, ਉਹ ਵੀ ਜ਼ਰੂਰ ਆਉਣ, ਤਾਂ ਕਿ ਅਸੀਂ ਉਹਨਾਂ ਨੂੰ ਇੱਕ ਸਨਮਾਨ ਦੇ ਤੌਰ ਤੇ, ਜੋ ਉਹਨਾਂ ਦਾ ਕੰਮ ਕਰ ਰਹੇ ਨੇ, ਸਾਡੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਸਨਮਾਨ ਦੇ ਸਕੀਏ। ਔਰ ਇਹ ਅਸੀਂ ਪ੍ਰੇਰਨਾ ਸਾਡੇ RB live ਜੋ ਰੁਪੇਸ਼ ਬੰਸਲ ਜੀ ਨੇ, ਉਹਨਾਂ ਦੀ ਪਰਸੋਂ ਇੱਕ ਵੀਡੀਓ ਚੱਲ ਰਹੀ ਸੀ, ਜੋ ਰਾਤ ਨੂੰ 12-1 ਵਜੇ ਦੀ ਲਾਈਵ ਕੀਤਾ ਹੋਇਆ ਸੀ ਔਰ ਉਹਦੇ ਖੰਭੇ ਤੇ ਚੜ੍ਹ ਕੇ ਜੋ ਬਿਜਲੀ ਵਿਭਾਗ ਦੇ ਕਰਮਚਾਰੀ ਸੀ, ਸਾਡੀ ਲਾਈਟ ਨੂੰ ਠੀਕ ਕਰ ਰਹੇ ਸੀ। ਛੋਟੀ ਮੋਟੀ ਗੱਲ ਨਹੀਂ ਹੈ। ਠੀਕ ਹੈ, ਸਰਕਾਰ ਉਹਨਾਂ ਨੂੰ ਇਸ ਗੱਲ ਦੀ ਤਨਖਾਹ ਜ਼ਰੂਰ ਦਿੰਦੀ ਹੋਏਗੀ, ਲੇਕਿਨ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਕੇ ਸਾਡੇ ਲੋਕਾਂ ਲਈ ਉਹ ਬਿਜਲੀ ਚਲਾਉਂਦੇ ਨੇ। ਤਾਂ ਮੈਂ ਉਹਨਾਂ ਨੂੰ ਆਮੰਤਰਿਤ ਕਰਦਾ ਔਰ ਤੁਹਾਨੂੰ ਵੀ ਆਮੰਤਰਿਤ ਕਰਦਾ ਕਿ ਤੁਸੀਂ ਇਸ ਕੈਂਪ ਵਿੱਚ ਪਹੁੰਚ ਕੇ ਆਪਣਾ ਖੂਨਦਾਨ ਜ਼ਰੂਰ ਕਰੋ। ਧੰਨਵਾਦ।